ਹੜ੍ਹਾਂ ਤੋਂ ਬਾਅਦ ਪਹਿਲੀ ਵਾਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਜਾਂਦੇ ਨੇ, ਸਹਾਇਤਾ ਦੀ ਮੰਗ ਕਰਦੇ ਨੇ, ਸਾਡੀ ਮਦਦ ਕਰੋ, ਪੰਜਾਬ ਦੀ ਮਦਦ ਕਰੋ, ਪੰਜਾਬ ਦੀ ਹਾਲਤ ਬੜੀ ਮਾੜੀ ਹੋ ਚੁੱਕੀ ਹੈ, ਖੇਤ ਡੁੱਬ ਗਏ ਨੇ, ਡੰਗਰ ਰੁੜ ਗਏ ਨੇ, ਸਾਡੇ ਪੱਲੇ ਕੁਝ ਨਹੀਂ ਰਿਹਾ। ਪਰ ਕਹਿੰਦੇ ਜੀ ਅਮਿਤ ਸ਼ਾਹ ਜਿਹੜੇ ਹੈਗੇ ਨੇ, ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਪੰਜਾਬ ਦੀ ਮਦਦ ਜ਼ਰੂਰ ਕਰਾਂਗੇ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸਨ ਦਿੱਲੀ ਦੇ ਵਿੱਚ, ਉਹਨਾਂ ਦੇ ਲੱਗ ਰਿਹਾ ਸੀ, ਉਹਨਾਂ ਦੀ ਜਿਹੜੀ ਬੋਡੀ ਲੈਂਗੁਏਜ ਤੋਂ ਲੱਗ ਰਿਹਾ ਸੀਗਾ ਕਿ ਉਹ ਸੈਟਿਸਫਾਈ ਨਜ਼ਰ ਆ ਰਹੇ ਹੈਗੇ ਨੇ।
ਦੇਖੋ, ਚੰਗੀ ਗੱਲ ਆ ਕਿ ਜੇ ਉਹਨਾਂ ਨੇ ਭਰੋਸਾ ਦਿੱਤਾ ਭਾਰਤ ਸਰਕਾਰ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਖੁਸ਼ ਦਿਖਾਈ ਦੇ ਰਹੇ ਨੇ, ਤੇ ਚੰਗੀ ਗੱਲ ਹੈ ਕਿ ਚਲੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਹੋਰ ਪੈਸੇ ਦਿੱਤੇ ਜਾਣਗੇ, ਫੰਡ ਦਿੱਤੇ ਜਾਣਗੇ। ਚੰਗੀ ਗੱਲ ਹੈ। ਅਸੀਂ ਵੀ ਤਾਂ ਪੰਜਾਬ ਜਿਹੜਾ ਵਾ, ਅਸੀਂ ਪੰਜਾਬੀ ਭਾਰਤ ਦੇ ਵਾਸੀ ਹਾਂ, ਅਸੀਂ ਕਿਹੜੇ ਕਿਸੇ ਹੋਰ ਮੁਲਕ ਦੇ ਵਾਸੀ ਹੈਗੇ? ਤੇ ਸਾਡਾ ਜਿੰਨਾ ਨੁਕਸਾਨ ਹੋਇਆ, ਗੌਰਮੈਂਟ ਆਫ ਇੰਡੀਆ ਨੂੰ ਭਰਪਾਈ ਕਰਨੀ ਚਾਹੀਦੀ ਹੈ, ਕਿਉਂਕਿ ਗੌਰਮੈਂਟ ਆਫ ਇੰਡੀਆ ਨੇ ਕਿਹਾ ਵਾ ਕਿ ਇਹ ਜਿਹੜੀ ਬੜੀ ਗੰਭੀਰ ਹਨਾ ਅੱਤ ਜਿਹੜੀ ਆ ਇਹ ਕਰੋਪੀ ਸੀ। ਇਸ ਕਰਕੇ ਸੀਐਮ ਸਾਹਿਬ ਨੇ ਤੇ ਵਿਧਾਨ ਸਭਾ ਦੇ ਵਿੱਚ ਵੀ ਕਿਹਾ, ਰੈਜੂਲੇਸ਼ਨ ਪਾਸ ਕੀਤੇ ਹੋਏ ਨੇ ਔਰ 2 ਦਿਨ ਸੈਂਟਰ ਸਰਕਾਰ ਨੂੰ ਭੰਡਿਆ ਵੀ, ਇਹ ਵੀ ਗਿਆ ਕਿ ਸਾਨੂੰ ਪ੍ਰਾਈਮ ਮਿਨਿਸਟਰ ਸਾਹਿਬ ਮਿਲਣ ਦਾ ਟਾਈਮ ਨਹੀਂ ਦੇ ਰਹੇ। ਬਿਹਾਰ ਨੂੰ ਇੱਕੋ ਦਿਨ 7500 ਕਰੋੜ ਰੁਪਈਆ ਬੀਬੀਆਂ ਦੇ ਖਾਤੇ ਵਿੱਚ ਪਾ ਤੇ, ਸਾਡੀਆਂ ਵੀ ਤੇ ਬੀਬੀਆਂ ਰੁੜੀਆਂ ਹੀ ਆ, ਸਾਡੇ ਬੀਬੀਆਂ ਦੇ ਵੀ ਘਰ ਢੱਠੇ ਨੇ, ਸਾਰਾ ਕੁਝ ਸਾਡਾ ਬਰਬਾਦ ਹੋਇਆ। ਉਹਨਾਂ ਕਿਹਾ ਕਿ 2300 ਪਿੰਡ ਡੁੱਬ ਗਏ, 5 ਲੱਖ ਏਕੜ ਫਸਲ ਬਰਬਾਦ ਹੋ ਗਈ, 5 ਲੱਖ ਲੋਕੀ ਬੇਘਰ ਹੋ ਗਏ, 20 ਲੱਖ ਲੋਕਾਂ ਦਾ ਜਿਹੜਾ ਵਾ ਉਹ ਉਹਨਾਂ 'ਤੇ ਪ੍ਰਭਾਵ ਪਿਆ ਹੈਗਾ, 60 ਦੇ ਕਰੀਬ ਮੌਤਾਂ ਹੋ ਗਈਆਂ ਨੇ, ਸਾਡੇ ਡੰਗਰ ਮਰੇ ਹੈਗੇ ਨੇ। ਉਹ ਸਾਰੇ ਉਹਨਾਂ ਨੇ ਜਿਹੜੇ ਰਿਪੋਰਟ ਲੈ ਗਏ, ਨਾਲ ਸੂਬੇ ਦੇ ਚੀਫ ਸੈਕਟਰੀ ਨਾਲ ਗਏ ਸੀ, ਹੋਰ ਵੀ ਅਧਿਕਾਰੀ ਨਾਲ ਗਏ ਸੀ। ਤੇ ਇਸ ਕਰਕੇ ਗੌਰਮੈਂਟ ਆਫ ਇੰਡੀਆ ਚਾਹੀਦਾ, ਮਤਲਬ ਗੌਰਮੈਂਟ ਆਫ ਇੰਡੀਆ ਵੀ ਪੈਸੇ ਤਾਂ ਦਿੰਦੀ ਜੇ ਅਸੀਂ ਰੋਈਏ। ਹਾਲਾਂਕਿ ਉਹ ਉਹਨਾਂ ਦੀ ਜ਼ਿੰਮੇਵਾਰੀ ਆ। ਸਾਨੂੰ ਰੋਣ ਦੀ, ਕੁਰਲਾਉਣ ਦੀ ਲੋੜ ਨਹੀਂ ਸੀ, ਸਾਨੂੰ ਵੈਣ ਪਾਉਣ ਦੀ ਲੋੜ ਨਹੀਂ, ਸਾਨੂੰ ਸੈਂਟਰ ਸਰਕਾਰ ਦਾ ਪਿੱਟ ਸਿਆਪਾ ਵਿਧਾਨ ਸਭਾ ਵਿੱਚ ਕਰਨ ਦੀ ਲੋੜ ਨਹੀਂ ਸੀ। ਜਿਵੇਂ aam aadmi party ਦੇ ਲੀਡਰਾਂ ਨੇ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਕੁਰਲਾਏ ਨੇ, ਵੈਣ ਪਾਏ ਨੇ, ਰੋਏ ਨੇ, ਪਿੱਟ ਸਿਆਪਾ ਕੀਤਾ, ਸਾਨੂੰ ਕਰਨ ਦੀ ਲੋੜ ਨਹੀਂ ਸੀ। ਇਹ ਗੌਰਮੈਂਟ ਆਫ ਇੰਡੀਆ, ਬੀਜੇਪੀ ਦਾ ਹੀ ਫਰਜ਼ ਸੀ। ਜਦ ਉਹਨਾਂ ਨੇ ਆਪਣੇ 30 ਮਿਨਿਸਟਰ ਭੇਜਤੇ, ਪ੍ਰਾਈਮ ਮਿਨਿਸਟਰ ਸਾਹਿਬ ਖੁਦ ਆਏ, ਬਾਕੀ ਇੱਕ ਅਫਸਰਾਂ ਦਾ ਵਫਦ ਆਇਆ, ਉਹਨਾਂ ਨੇ ਰਿਪੋਰਟ ਤਿਆਰ ਕੀਤੀ ਹੈ। ਫਿਰ ਵੀ ਸਾਨੂੰ ਸੈਂਟਰ ਸਰਕਾਰ ਅੱਗੇ ਅੱਡਣਾ ਪਈ, ਝੋਲੀ ਅੱਡਣੀ ਪਈ। ਉਹ ਸਰਾਸਰ ਗਲਤ ਆ, ਕਿਉਂਕਿ ਇੱਕ ਮੁਲਕ ਵੱਡਾ ਲੋਕ ਵਰਲਡ ਦੇ ਵਿੱਚ ਸਭ ਤੋਂ ਵੱਡਾ ਕਹਿੰਦੇ ਕਿ ਇੰਡੀਆ ਇੱਕ ਬੜਾ ਲੋਕਤੰਤਰਕ ਦੇਸ਼ ਆ ਨਾ, ਪਰ ਫਿਰ ਵੀ ਜਿਹੜੇ ਸੂਬਿਆਂ ਨੂੰ ਜਿਹੜੇ ਨੇ ਹੱਕ ਖੋਹੇ ਜਾ ਰਹੇ ਨੇ, ਆਪਣੇ ਹੱਕ ਲੈਣ ਵਾਸਤੇ ਧਰਨੇ ਦਿੱਤੇ ਜਾ ਰਹੇ ਨੇ, ਪਿੱਟ ਸਿਆਪਾ ਕੀਤਾ ਜਾ ਰਿਹਾ, ਉਹ ਨਹੀਂ ਹੋਣਾ ਇੱਦਾਂ। ਦੇਸ਼ ਜਿਹੜਾ ਵਾ, ਦੇਸ਼ ਵਿਰੋਧੀ ਤਾਕਤਾਂ ਫਾਇਦਾ ਚੁੱਕਦੀਆਂ ਨੇ। ਹੁਣ ਚੰਗੀ ਗੱਲ ਹੈ ਕਿ ਵੈਸੇ ਤੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਲ ਵੀ ਮਿਲ ਲੈਂਦੇ, ਲੇਕਿਨ ਸ਼ਾਇਦ ਉਹਨਾਂ ਨੂੰ ਸਮਾਂ ਨਹੀਂ ਮਿਲਿਆ, ਹੋਮ ਮਿਨਿਸਟਰ ਸਾਹਿਬ ਮਿਲ ਗਏ ਹਨ। ਤੇ ਹੋਮ ਮਿਨਿਸਟਰ ਸਾਹਿਬ ਨੇ ਜੋ ਭਰੋਸਾ ਦਿੱਤਾ, 10 ਮਿੰਟ, 20 ਮਿੰਟ, 25 ਮਿੰਟ ਜਿਹੜੀ ਮੁਲਾਕਾਤ ਹੋਈ, ਉਸ ਤੋਂ ਬਾਅਦ ਸੀਐਮ ਸਾਹਿਬ ਨੇ ਦਿੱਲੀ ਦੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਕਿ ਅਸੀਂ ਆਪਣਾ ਦੁੱਖ ਦੱਸਿਆ ਤੇ ਹੋਮ ਮਿਨਿਸਟਰ ਸਾਹਿਬ ਨੇ ਕਿਹਾ ਕਿ ਅਸੀਂ ਜੋ ਵੀ ਨੁਕਸਾਨ ਹੋਇਆ ਉਹਦੀ ਅਸੀਂ ਭਰਪਾਈ ਕਰਾਂਗੇ। ਉਹ ਚੰਗੀ ਗੱਲ ਹੈ, ਕਿਉਂਕਿ ਬੀਜੇਪੀ ਵਾਲੇ ਤੇ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਸਿੱਧੇ ਖਾਤਿਆਂ ਵਿੱਚ ਪਾਉਣੇ ਹੈਗੇ ਨੇ, ਪਰ ਇੱਦਾਂ ਨਹੀਂ ਨਾ ਹੋ ਸਕਦਾ। ਸਟੇਟ ਆ, ਸਟੇਟ ਦੇ ਜ਼ਰੀਏ ਪੈਸੇ ਦਓਗੇ, ਕੱਲ੍ਹ ਨੂੰ ਫਿਰ ਲੋਕਾਂ ਕੋਲ ਸਿੱਧਾ ਟੈਕਸ ਲੈ ਲਓ। ਸਟੇਟ ਟੈਕਸ ਕਰਕੇ ਭਾਰਤ ਸਰਕਾਰ ਨੂੰ ਦਿੰਦੀ ਹੈਗੀ ਨਾ, ਫਿਰ ਉਹਦੇ 'ਚੋਂ ਸਾਨੂੰ ਥੋੜ੍ਹਾ ਜਿਹਾ ਹਿੱਸਾ ਮੋੜ ਦਿੰਦੇ ਨੇ ਸਾਰੇ ਇੰਡੀਆ ਦੇ ਵਿੱਚ।
ਤੇ ਇਸ ਕਰਕੇ ਇਹਨਾਂ ਜਿਹੜੇ ਮੰਤਰੀਆਂ ਨੇ ਬਾਅਦ 'ਚ ਬਿਆਨ ਮੁੱਕਰੇ ਵੀ ਹੈਗੇ ਨੇ ਔਰ ਵਿਧਾਨ ਸਭਾ ਦੇ ਵਿੱਚ CM ਸਾਹਿਬ ਨੇ ਬੜੇ ਡਿਟੇਲ ਜਾਣਕਾਰੀ ਦੱਸੀ ਆ। ਪਰ ਫਿਰ ਜਿਹੜੇ ਪੰਜਾਬ ਦੇ BJP ਦੇ ਰੋਲ ਨੇ, ਜਿਹੜੇ ਜਾਂ ਸਾਡੇ ਪੰਜਾਬ ਤੋਂ BJP ਦੇ ਲੀਡਰ ਜਾਂ ਸੈਂਟਰ ਦੇ ਵਿੱਚ ਬੈਠੇ ਹੈਗੇ ਨੇ, ਉਹਨਾਂ ਨੂੰ ਵੀ ਨਾ ਜਿਹੜੀ ਜ਼ਿੰਮੇਵਾਰੀ ਜਿਹੜੀ ਸਹੀ ਨਿਭਾਉਣੀ ਚਾਹੀਦੀ ਸੀ। ਕੱਲ੍ਹ ਹੀ ਇੱਕ ਕਿਸੇ BJP ਦੇ ਲੀਡਰ ਦਾ ਕਹਿ ਰਿਹਾ ਸੀ ਕਿ ਜਦੋਂ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਗਾਲਾਂ ਕੱਢੋਗੇ ਤਾਂ ਤੁਹਾਨੂੰ ਪੈਸੇ ਕਿਉਂ ਦਈਏ? ਯਾਰ ਇਹ ਤਾਂ ਸਿਆਸੀ ਗਾਲਾਂ ਵਾ, ਕੋਈ ਇਹ ਥੋੜ੍ਹਾ ਮਿੱਥ ਕੇ ਗਾਲਾਂ ਕੱਢਦਾ ਹੈਗੇ। ਇਹ ਤਾਂ ਆਪੋਜੀਸ਼ਨ ਪਾਰਟੀ ਤੇ ਪਿੱਟ ਸਿਆਪਾ ਕਰਦੇ ਹੁੰਦੇ ਨੇ, ਤੁਸੀਂ ਵੀ ਕਰਦੇ, ਅਗਲਾ ਉਹ ਵੀ ਕਰਦੇ, ਇਹਨੂੰ ਦਿਲ ਨਾਲ ਨਾ ਲਾਓ। ਅਸੀਂ ਕਹਿੰਦੇ ਕਿ BJP ਦੀ ਸਰਕਾਰ ਜਿਹੜੀ ਸੈਂਟਰ ਸਰਕਾਰ ਅਗਵਾਈ ਕਰ ਰਹੀ ਹੈ, ਉਹ ਪੰਜਾਬ ਨਾਲ ਧੱਕਾ ਕਰਦੀ ਹੈ। ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਨੇ ਜਾਂ ਪੰਜਾਬ ਦੇ ਮੰਤਰੀਆਂ ਨੇ ਇਹ ਥੋੜ੍ਹਾ ਕਿ PM ਸਾਹਿਬ ਨੂੰ ਟਾਰਗੇਟ ਕੀਤਾ, ਸੈਂਟਰ ਗੌਰਮੈਂਟ ਨੂੰ ਟਾਰਗੇਟ ਕੀਤੇ ਵੀ ਸਾਨੂੰ ਕਿਉਂ ਨਹੀਂ ਸੁਣਿਆ ਜਾ ਰਿਹਾ ਹੈਗਾ, ਸਾਨੂੰ ਕਿਉਂ ਨਹੀਂ ਪੈਸੇ ਦਿੱਤੇ ਜਾ ਰਹੇ ਨੇ, ਸਾਡਾ ਇੰਨਾ ਨੁਕਸਾਨ ਹੋ ਗਿਆ ਤੇ ਤੁਸੀਂ ਅਜੇ ਤੱਕ ਸਾਨੂੰ 1600 ਕਰੋੜ ਰੁਪਈਆ ਦਿੱਤਾ ਨਹੀਂ ਹੈਗਾ। ਅੱਜ ਤੱਕ ਪੰਜਾਬ ਦੇ ਹੀ ਪਿੰਡਾਂ ਦੇ ਲੋਕਾਂ ਨੇ, ਪੰਜਾਬੀ ਵਾਸੀਆਂ ਨੇ ਹੀ ਡੁੱਬੇ ਹੋਏ ਲੋਕਾਂ ਦੀ ਬਾਂਹ ਫੜੀ ਹੈਗੀ। ਕੱਲ੍ਹ ਹਰ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਰਾਣਾ ਗੁਰਜੀਤ ਸਿੰਘ ਕੀ ਕਹਿ ਰਹੇ ਨੇ ਕਿ ਜਿਹੜੀ ਤੁਸੀਂ ਮਿੱਟੀ ਖੋਦੀ ਆ, ਕਬਰ ਖੋਦੀ ਆ, ਕਹਿੰਦੇ ਉਹਦੇ 'ਚ ਜਾਂ ਤੇ BK Goyal ਸਾਹਿਬ ਤੇ ਜਾਂ ਕ੍ਰਿਸ਼ਨ ਕੁਮਾਰ। ਉਹ ਕਹਿੰਦੇ ਕਿ ਅਫਸਰਾਂ ਕੀ ਕੰਮ ਕੀਤਾ ਵੀ ਤੁਸੀਂ ਮੰਤਰੀਆਂ ਦੇ ਤੇ ਅਫਸਰਾਂ ਤਾਰੀਫਾਂ ਕਰੀ ਯਾਰ, ਅਫਸਰਾਂ ਦਾ ਜੇ ਪਾਣੀ ਦੀਆਂ ਬੋਤਲਾਂ ਵੰਡ ਕੇ ਤੇ ਫੋਟੋਆਂ ਖਿਚਾਉਣੀਆਂ, ਕਹਿੰਦੇ ਇਹ ਕੋਈ ਹੈ? ਮਤਲਬ ਇਹ ਮੰਤਰੀਆਂ ਨੇ ਮੋਢਿਆਂ ਤੇ ਬੋਰੀਆਂ ਚੱਕੀ ਜਾ ਰਹੇ, DC ਬੋਰੀਆਂ ਚੱਕੀ ਜਾ ਰਹੇ ਨੇ, ਮੰਤਰੀ ਬੋਰੀਆਂ ਚੱਕੀ ਜਾ ਰਹੇ ਨੇ। ਯਾਰ ਇਹ ਸਿਸਟਮ ਹੁੰਦਾ ਇੱਕ, ਇਹ ਵੀ ਨਹੀਂ, ਇਹ ਫੋਟੋ ਕਲਚਰ ਆ। ਔਰ ਬਹੁਤਿਆਂ ਨੇ ਤੇ ਬੜਾ ਦੁੱਖ ਨਾਲ ਕਹਿਣਾ ਪੈਂਦਾ, ਕਈਆਂ ਨੇ ਤੇ ਫਲੱਡ ਟੂਰਿਜ਼ਮ ਬਣਾ ਲਿਆ ਸੀ, ਸੈਰ ਸਪਾਟਾ ਹੀ ਬਣਾ ਲਿਆ ਸੀ। ਬੰਦੇ ਵੀ ਮੇਕਅਪ ਕਰਕੇ ਉਤਰਦੇ ਸੀ, ਬੁੜੀਆਂ ਵੀ ਮੇਕਅਪ ਕਰਕੇ ਉਤਰਦੀਆਂ, ਲੋਕੀ ਟਿੱਚਰਾਂ ਕਰਦੇ ਨੇ ਸੋਸ਼ਲ ਮੀਡੀਆ ਤੇ ਨਾ, ਤੇ ਕਈ ਵੈਸੇ ਹੀ ਗੁੱਤ ਖਿਲਾਰ ਕੇ ਅਫਸਰ ਤੁਰੇ ਫਿਰਦੇ ਹੈਗੇ ਬੜੇ, ਕੋਈ ਉੱਥੇ ਬੋਰੀਆਂ ਚੱਕੀ ਜਾ ਰਿਹਾ। ਯਾਰ ਕਦੀ ਜੇ ਇਹਨਾਂ ਦਾ ਕੰਮ ਕੀ? ਨਾ ਤੁਸੀਂ ਅਫਸਰ ਮਾਈਨਿੰਗ ਰੋਕਦੇ ਹੋ, ਨਾ ਗੈਰ ਕਾਨੂੰਨੀ ਕੰਮ ਰੋਕਦੇ, ਨਾ ਸ਼ਰਾਬ ਰੋਕਦੇ ਹੋ, ਨਾ ਸੱਟਾ ਰੋਕਦੇ ਹੋ। ਸੱਟੇਬਾਜ਼ੀ ਤੁਹਾਡਾ ਹਿੱਸਾ, ਮਾਈਨਿੰਗ 'ਚ ਤੁਹਾਡਾ ਹਿੱਸਾ ਹੈਗਾ। ਤੇ ਜਦੋਂ ਇੱਦਾਂ ਦੀ ਪੰਜਾਬ 'ਚ ਵਿਪਤਾ ਆਉਂਦੀ ਆ, ਤੁਸੀਂ ਫੋਟੋਆਂ ਖਿਚਾਉਂਦੇ ਨੇ। ਇਸ ਕਰਕੇ ਰਾਣਾ ਗੁਰਜੀਤ ਸਿੰਘ ਨੇ ਕਿਹਾ ਹੈਗਾ ਨਾ, ਤੇ ਕੁੱਲ ਮਿਲਾ ਕੇ ਸਾਡੇ ਪੰਜਾਬ ਦੀ ਪੰਜਾਬੀਆਂ ਨੇ ਬਾਂਹ ਫੜੀ ਹੈਗੀ ਆ। ਇਸ ਕਰਕੇ BJP ਨੂੰ ਚਾਹੀਦਾ ਹੈਗਾ ਕਿ ਜੇ ਤੁਸੀਂ ਵੋਟਾਂ ਦੀ ਖਾਤਰ ਬਿਹਾਰ 'ਚ ਵੋਟਾਂ 4 ਦਿਨ ਪਹਿਲਾਂ ਤੁਸੀਂ 75 ਲੱਖ ਬੀਬੀਆਂ ਨੂੰ 10,000 ਰੁਪਈਏ ਪਾਏ, ਉਹ 7500 ਕਰੋੜ ਰੁਪਈਏ ਬਣਦੇ ਨੇ। ਤੇ ਵੋਟਾਂ ਦੇ ਸਾਡੇ ਵੀ ਆ 12 ਮਹੀਨੇ ਬਾਅਦ, ਸਾਨੂੰ ਵੀ ਅੱਜ ਤੁਸੀਂ 7500 ਕਰੋੜ ਰੁਪਈਆ ਦੇ ਦਿਓ, ਠੀਕ ਹੈ, ਤੇ 2027 ਤੇ ਦੇਖੋ ਪੰਜਾਬ ਦੀ ਜਨਤਾ ਵੀ ਤੁਹਾਨੂੰ ਵੋਟਾਂ ਪਾ ਦੇਗੀ।
ਅੱਜ ਦਿੱਲੀ ਦੇ ਮੀਡੀਆ ਦੇ ਸਾਹਮਣੇ ਮੁੱਖ ਮੰਤਰੀ bhagwant mann ਨੇ ਵੀ ਕਿਹਾ, ਕਹਿੰਦਾ ਜਿਹੜਾ ਪੰਜਾਬ ਹੈ ਪੂਰੇ ਦੇਸ਼ ਦੀ ਮਦਦ ਕਰਦਾ, ਪਰ ਹੁਣ ਪੰਜਾਬ ਜਿਹੜਾ ਸੰਕਟ ਦੇ ਵਿੱਚ ਹੈ, ਪੂਰੇ ਦੇਸ਼ ਨੂੰ ਵੀ ਖੜਨਾ ਚਾਹੀਦਾ ਹੈਗਾ।
ਇਹ ਨਾ ਆਪਾਂ ਪਹਿਲਾਂ ਵੀ ਜ਼ਿਕਰ ਕੀਤੀ, ਜਿਹੜੀ ਸੇਵਾ ਤੇ ਸ਼ਹਾਦਤ, ਇਹ ਪੰਜਾਬੀਆਂ ਦੇ ਪੱਲੇ ਆ। ਇਹ ਸਾਡੇ ਗੁਰੂ ਸਾਹਿਬ ਦਾ ਫਲਸਫਾ ਕਿ ਲੋੜ ਪੈਣ ਤੇ ਅਸੀਂ ਕੁਰਬਾਨੀਆਂ ਵੀ ਦਿੰਦੇ ਆ ਤੇ ਲੋੜ ਪੈਣ ਤੇ ਅਸੀਂ ਸੇਵਾ ਕਰਦੇ ਹਾਂ। ਵੱਖਰੀ ਗੱਲ ਹੈ ਕਿ ਬਾਕੀ ਮੁਲਕਾਂ ਦੇ ਵਿੱਚ ਨਹੀਂ ਆ, ਬਾਕੀਆਂ ਦੇ ਕੀ ਗੱਲ ਕਰਨੀ, ਪੰਜਾਬੀਆਂ ਦੀ ਗੱਲ ਕੀਤੀ ਜਾਵੇ ਨਾ, ਧਰਮ ਦੀ ਨਾ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਜਿੰਨੀ ਇਨਸਾਨੀਅਤ, ਜਿੰਨੀ ਸੇਵਾ, ਜਿੰਨੀ ਸ਼ਹਾਦਤ ਇਸ ਧਰਤੀ ਤੇ ਹੈ, ਜਿੰਨੇ ਗੁਰੂ, ਪੀਰ, ਪੈਗੰਬਰ, ਸੂਰਵੀਰ, ਯੋਧੇ ਇਸ ਧਰਤੀ ਤੇ ਪੈਦਾ ਹੋਏ, ਉਹ ਸਾਡੇ ਇੱਕ ਫਲਸਫਾ। ਹਿਮਾਚਲ ਦੇ ਵਿੱਚ ਵੀ ਹੈ, ਜੰਮੂ ਕਸ਼ਮੀਰ ਦੇ ਵਿੱਚ ਕਿੰਨੇ ਕਿਸੇ ਨੇ ਬਾਂਹ ਫੜੀ? ਖੁਦਾ ਨਾ ਖਾਸਤਾ ਕਿਤੇ ਇਹਨਾਂ ਨਾਰਥ ਸਟੇਟਾਂ 'ਚ ਹੋ ਜਾਂਦਾ, ਤਾਂ ਨਾਰਥ ਈਸਟ ਜਾਂ ਸਾਡੇ ਹੋਰ ਸਟੇਟਾਂ ਦੇ ਵਿੱਚ ਹੋ ਜਾਂਦਾ ਹੁੰਦਾ, ਕਈ ਵਾਰ ਕੇਰਲਾ ਦੇ ਵਿੱਚ ਹੈ, ਇਹਨਾਂ ਸਟੇਟਾਂ ਦੇ ਵਿੱਚ ਹੈ, ਕਿੰਨੇ ਕਿੰਨੇ ਬੰਦੇ ਮਰ ਜਾਂਦੇ ਹੈਗੇ ਨੇ। ਉਹ ਨਹੀਂ ਹੈਗਾ, ਉਹਨਾਂ 'ਚ ਜਜ਼ਬਾ ਨਹੀਂ ਹੈਗਾ, ਸੇਵਾ ਦੀ ਭਾਵਨਾ ਨਹੀਂ ਹੈਗੀ ਨਾ, ਉੱਥੇ ਨਹੀਂ ਹੈ। ਜਿੱਥੇ ਮੱਥੇ ਟੇਕਣ ਵਾਸਤੇ ਪੈਸੇ ਲੈ ਕੇ ਲਾਈਨਾਂ ਲੱਗਣ 5 ਰੁਪਈਏ ਤੋਂ ਲੈ ਕੇ 5-5 ਲੱਖ ਰੁਪਏ ਤੱਕ, ਉੱਥੇ ਕਦੀ ਸੇਵਾ ਵਾਲਾ ਕੰਸੈਪਟ ਨਹੀਂ ਹੋ ਸਕਦਾ, ਸ਼ਹਾਦਤ ਵਾਲਾ ਕੰਸੈਪਟ ਨਹੀਂ ਹੋ ਸਕਦਾ। ਉਹ ਸੀਐਮ ਸਾਹਿਬ ਸਹੀ ਕਹਿ ਰਹੇ ਨੇ ਕਿ ਲੋੜ ਪੈਂਦੀ ਅਸੀਂ ਮਦਦ ਕਰਦੇ, ਬਾਕੀਆਂ ਦੇ ਨਹੀਂ ਹੈ। ਅੱਜ ਇਸ ਵਾਰ 2-3 ਸਟੇਟ ਆਏ ਨੇ, ਉਹ ਵੀ ਜਿਨ੍ਹਾਂ ਨੂੰ ਪਤਾ, ਕਿਉਂਕਿ ਹਰਿਆਣੇ ਦਾ ਬਹੁਤ ਸਾਰਾ ਹਿੱਸਾ, ਪੂਰਾ ਹਿੱਸਾ ਜਿਹੜਾ ਹਰਿਆਣਾ ਪੰਜਾਬ ਚੋਂ ਨਿਕਲਿਆ ਹੈਗਾ, ਉਹਨਾਂ ਨੂੰ ਪਤਾ ਹੈਗਾ ਕਿ ਸੇਵਾ ਕੀ ਹੁੰਦੀ ਆ, ਸ਼ਹਾਦਤ ਕੀ ਹੁੰਦੀ ਨਾ। ਬਾਕੀ ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੈਗਾ ਤੇ ਪੰਜਾਬ ਦਾ ਆਪਣਾ। ਇਸੇ ਕਰਕੇ ਤੇ ਲੋਕ ਪੰਜਾਬ ਨੂੰ ਸਲਾਮਾਂ ਕਰਦੇ ਨੇ। ਇਸੇ ਕਰਕੇ ਤੇ ਜਦੋਂ ਯੂਪੀ, ਬਿਹਾਰ ਜਾਂ ਹੋਰ ਕਿਸੇ ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਜਾਂ ਹੋਰ ਉੱਤਰਾਖੰਡ ਦੇ ਵਿੱਚ ਕੋਈ ਦੂਜੇ ਧਰਮ ਦੇ ਲੋਕਾਂ ਤੇ ਉਹਨਾਂ ਨੂੰ ਉੱਥੇ ਡਰ ਹੁੰਦਾ, ਉਹ ਪਹਿਲਾਂ ਕਿੱਥੇ ਆਉਂਦੇ ਨੇ? ਪੰਜਾਬ ਦੇ ਵਿੱਚ। ਪੰਜਾਬ ਸੇਫ ਆ। ਇੱਕ ਬਹੁਤ ਵੱਡਾ ਪੰਜਾਬ ਦਾ ਪੁਲਿਸ ਅਫਸਰ ਨਹੀਂ, ਬਹੁਤ ਵੱਡਾ, ਪਤਾ ਨਹੀਂ ਸ਼ਾਇਦ ਪੁਲਿਸ ਪ੍ਰਸ਼ਾਸਨ ਚੋਂ ਜਾਂ ਸਿਵਲ ਪ੍ਰਸ਼ਾਸਨ ਚੋਂ ਰਿਟਾਇਰ ਹੋਇਆ ਨੇ, ਚੰਗਾ ਅਫਸਰ, ਵੱਡਾ ਰੈਂਕ ਰਿਹਾ ਹੈ ਨਾ।
ਚੰਗੇ ਅਫਸਰ ਰਹੇ, ਜੀ ਜੀ ਜੀ।
ਉਹ ਪੰਚਕੂਲੇ ਰਹਿੰਦੇ ਹੈਗੇ ਨੇ। ਉਹ ਕਹਿੰਦੇ ਮੇਰੇ ਬੱਚੇ ਆਪ ਕਹਿੰਦੇ ਹੈਗੇ ਨੇ ਕਿ ਤੁਸੀਂ ਪੰਚਕੂਲੇ ਕਿਉਂ ਘਰ ਪਾਇਆ ਹੈਗਾ, ਤੁਸੀਂ ਪੰਜਾਬ ਦੇ ਵਿੱਚ ਕਿਉਂ ਨਹੀਂ ਘਰ ਪਾਇਆ ਹੈਗਾ ਨਾ। ਇਹ ਪੰਜਾਬ ਆ ਕਿ ਲੋੜ ਪੈਣ ਤੇ ਅੜਦਾ ਵੀ ਆ, ਲੜਦਾ ਵੀ ਆ ਤੇ ਖੜਦਾ ਵੀ ਆ।